ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸਾਮ ਦੀ Dibrugarh Jail ਕਾਫੀ ਚਰਚਾ ਦੇ ਵਿੱਚ ਆਈ ਹੋਈ ਹੈ। ਚਰਚਾ 'ਚ ਇਸ ਕਰਕੇ ਵੀ ਆਈ ਸੀ ਕਿਉਂਕਿ ਭਾਈ Amritpal Singh ਨੂੰ ਉੱਥੇ ਸ਼ਿਫਟ ਕੀਤਾ ਗਿਆ ਸੀ। ਉਹਨਾਂ ਦੇ ਸਾਥੀਆਂ ਦੇ ਉੱਤੇ ਐਨਐਸਏ ਲਾਇਆ, ਉਹਨਾਂ ਦੇ ਉੱਤੇ ਐਨਐਸਏ ਲਾਇਆ ਤੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿੱਤਾ ਗਿਆ। ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ, ਜਿੱਤ ਹਾਸਲ ਕੀਤੀ। ਖਡੂਰ ਸਾਹਿਬ ਤੋਂ ਵੱਡਾ ਮਾਰਜਨ ਉਹਨਾਂ ਨੂੰ ਮਿਲਿਆ ਤੇ ਐਮਪੀ ਬਣ ਗਏ। ਸਹੁੰ ਚੁੱਕ ਸਮਾਗਮ ਹੋ ਚੁੱਕਿਆ ਹੈ, ਪਰ ਫਿਲਹਾਲ ਦੀ ਘੜੀ ਉਹ ਜੇਲ੍ਹ ਦੇ ਵਿੱਚ ਬੰਦ ਨੇ। ਪਰ ਇਸੇ ਜੇਲ੍ਹ ਦੇ ਵਿੱਚ ਕਈ ਡਰੱਗ ਡੀਲਰਾਂ ਨੂੰ, ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਭੇਜਿਆ ਜਾ ਰਿਹਾ ਹੈ। ਪਹਿਲਾਂ ਇੱਕ ਡਰੱਗ ਡੀਲਰ ਭੇਜਿਆ ਗਿਆ ਸੀਗਾ ਬਿੱਲਾ ਹਵੇਲੀਆਂ, ਉਹਨੂੰ ਉੱਥੇ ਸ਼ਿਫਟ ਕੀਤਾ ਗਿਆ ਤੇ ਹੁਣ ਦੋ ਹੋਰ ਜਿਹੜੇ ਡਰੱਗ ਸਪਲਾਇਰ ਨੇ ਉਹਨਾਂ ਨੂੰ ਭੇਜਣ ਦੀ ਤਿਆਰੀ ਹੈ। ਇੱਕ ਦਾ ਨਾਮ ਹੈ ਅਕਸ਼ੇ ਛਾਬੜਾ ਤੇ ਦੂਜੇ ਦਾ ਨਾਮ Jaspal Goldy. ਦੋਵੇਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ NCB ਇਹਨਾਂ ਨੂੰ ਆਪਣੇ ਡਿਟੇਨ ਕਰਦੇ ਹੋਏ ਡਿਬਰੂਗੜ੍ਹ ਭੇਜਣ ਦੀ ਤਿਆਰੀ ਦੇ ਵਿੱਚ ਹੈ, ਜਿੱਥੇ ਭਾਈ Amritpal Singh ਪਹਿਲਾਂ ਹੀ ਬੰਦ ਨੇ। ਤੇ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਇਲਜ਼ਾਮ ਇਹਨਾਂ ਦੇ ਉੱਤੇ ਹੈਰੋਇਨ ਦੀ ਤਸਕਰੀ ਦੇ ਨੇ ਕਿ ਇਹਨਾਂ ਨੂੰ ਜਦੋਂ ਗ੍ਰਿਫਤਾਰ ਵੀ ਕਰ ਲਿਆ ਗਿਆ, ਜੇਲ੍ਹ ਦੇ ਵਿੱਚ ਬੈਠੇ ਵੀ ਇਹ ਨਸ਼ਾ ਸਪਲਾਈ ਵਾਲੀ ਚੇਨ ਨੂੰ ਇਸੇ ਤਰ੍ਹਾਂ ਹੀ ਬਰਕਰਾਰ ਰੱਖਦੇ ਨੇ, ਜਿਸ ਤੋਂ ਬਾਅਦ ਇਹਨਾਂ ਦੇ ਉੱਤੇ ਹੁਣ ਵੱਡਾ ਐਕਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਦੀ ਸਰਹੱਦ ਤੋਂ ਲੈ ਕੇ ਗੁਜਰਾਤ ਦੀ ਸਰਹੱਦ ਤੋਂ ਲੈ ਕੇ ਜੰਮੂ ਕਸ਼ਮੀਰ ਦੀ ਸਰਹੱਦ ਤੋਂ ਲੈ ਕੇ ਚੌਦਾਂ ਸੌ ਦੇ ਕਿਲੋ ਦੇ ਕਰੀਬ ਜਿਹੜੀ ਸੀਗੇ ਹੈਰੋਇਨ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਆਪਣਾ ਇੱਕ ਸਿੰਡੀਕੇਟ ਚਲਾਉਂਦਾ ਸੀਗਾ ਅਕਸ਼ੇ ਛਾਬੜਾ ਤੇ ਇਹਦੇ ਬਾਰੇ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆ ਰਿਹਾ ਕਿ ਪਿਤਾ ਦੀ ਚਾਹ ਦੀ ਦੁਕਾਨ ਸੀ, ਚਾਹ ਦੀ ਦੁਕਾਨ ਦੇ ਉੱਤੇ ਪਿਤਾ ਦਾ ਹੱਥ ਵਟਾਉਂਦਾ ਸੀਗਾ ਤੇ ਨਾਲ ਹੀ ਇੱਕ ਕੈਮਿਸਟ ਸ਼ਾਪ ਦੇ ਉੱਤੇ ਲੱਗ ਗਿਆ, ਜਿੱਥੇ ਜਾ ਕੇ ਹੌਲੀ-ਹੌਲੀ ਨਸ਼ਾ ਤਸਕਰੀ ਦੇ ਵਿੱਚ ਲੱਗ ਗਿਆ ਤੇ ਦੋ ਕੁ ਸਾਲਾਂ ਦੇ ਵਿੱਚ ਅਕਸ਼ੇ ਛਾਬੜਾ ਨੇ ਕਾਫੀ ਪ੍ਰਾਪਰਟੀ ਬਣਾ ਲਈ, ਕਰੋੜਾਂ ਦੀ ਜਾਇਦਾਦ ਬਣਾ ਲਈ, ਜਿਸ ਤੋਂ ਬਾਅਦ ਸਵਾਲ ਖੜੇ ਹੋ ਗਏ ਕਿ ਦੋ ਕੁ ਸਾਲਾਂ ਦੇ ਵਿੱਚ ਬੰਦਾ ਇੰਨਾ ਅਮੀਰ ਕਿਵੇਂ ਹੋ ਸਕਦਾ ਹੈ, ਇੱਕ ਚਾਹ ਦੀ ਦੁਕਾਨ ਚਲਾਉਣ ਵਾਲੇ ਦਾ ਪੁੱਤਰ। ਤੇ ਇਹ ਵੀ ਜਾਣਕਾਰੀ ਦੇ ਵਿੱਚ ਸਾਹਮਣੇ ਆਇਆ ਸੀਗਾ ਕਿ ਕੁਝ ਦੋ ਕੁ ਗੁਪਤ ਲੈਬੋਰਟਰੀਆਂ ਵੀ ਚੱਲ ਰਹੀਆਂ ਨੇ, ਪ੍ਰਯੋਗਸ਼ਾਲਾਵਾਂ ਵੀ ਚੱਲ ਰਹੀਆਂ ਨੇ ਦਵਾਈਆਂ ਦੀਆਂ, ਉਹਨਾਂ ਦਾ ਵੀ ਪਰਦਾਫਾਸ਼ ਹੁੰਦਾ ਨਜ਼ਰ ਆ ਰਿਹਾ ਹੈ। ਤੇ ਜਿਹੜਾ ਅਕਸ਼ੇ ਛਾਬੜਾ ਹੈ, ਗੋਲਡੀ ਵੀ ਉਹਦੇ ਨਾਲ ਹੀ ਜੁੜਿਆ ਹੋਇਆ ਸੀਗਾ ਤੇ ਦੋਵਾਂ ਨੂੰ ਹੁਣ ਡਿਬਰੂਗੜ੍ਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਵੱਡਾ ਸਵਾਲ ਇਹੀ ਹੈ ਕਿ ਉੱਥੇ ਭਾਈ Amritpal Singh ਵੀ ਬੰਦ ਹੈ। ਜੇਕਰ ਇੱਕ ਐਮਪੀ ਵਾਲੀ ਜੇਲ੍ਹ ਦੇ ਵਿੱਚ ਉਹਦੇ ਸਾਥੀ ਵੀ ਹੋਣ ਜਿਹੜੇ ਅੱਗੇ ਜ਼ਿਮਨੀ ਚੋਣ ਲੜਨ ਦੇ ਚਾਹਵਾਨ ਹੋਣ, ਉਹਨਾਂ ਦੀ ਜੇਲ੍ਹ ਦੇ ਵਿੱਚ ਹੀ ਉੱਥੇ ਜਿੱਥੇ ਉਹ ਹਿਰਾਸਤ ਦੇ ਵਿੱਚ ਨੇ, ਉੱਥੇ ਨਸ਼ਾ ਤਸਕਰਾਂ ਨੂੰ ਪੰਜਾਬ ਤੋਂ ਭੇਜਿਆ ਜਾਵੇ ਤਾਂ ਫਿਰ ਥੋੜਾ ਬਹੁਤਾ ਸੁਰੱਖਿਆ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੁੰਦੇ ਨੇ। ਪਿੱਛੇ ਜੇ ਭਾਈ Amritpal Singh ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਵੀ ਸਵਾਲ ਖੜੇ ਕੀਤੇ ਸੀਗੇ ਤੇ ਹੁਣ ਦੋ ਹੋਰ ਜੇਕਰ ਉੱਥੇ ਤਸਕਰ ਚੱਲ ਜਾਂਦੇ ਨੇ ਤਾਂ ਫਿਰ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੋਣਾ ਲਾਜ਼ਮੀ ਹੈ। ਤਾਂ ਕੁੱਲ ਮਿਲਾ ਕੇ ਦੋ ਜਿਹੜੇ ਹੋਰ ਡਰੱਗ ਸਪਲਾਇਰ ਨੇ ਜਿਨ੍ਹਾਂ ਨੂੰ ਪਹਿਲਾਂ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਜਿਵੇਂ ਜਿਹੜਾ ਅਕਸ਼ੇ ਛਾਬੜਾ ਸੀ ਉਹਨੂੰ ਜੈਪੁਰ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਹਿਰਾਸਤ ਦੇ ਵਿੱਚ ਲਿਆ ਗਿਆ ਸੀਗਾ, ਯੂ ਏ ਈ ਭੱਜਣ ਦੀ ਫਿਰਾਕ ਦੇ ਵਿੱਚ ਸੀਗਾ ਤੇ ਦੂਜਾ ਉਹਦਾ ਸਾਥੀ ਵੀ ਕਾਬੂ ਹੋ ਗਿਆ ਸੀ ਤੇ ਇਹਨਾਂ ਦੋਵਾਂ ਨੂੰ ਹੁਣ ਡਿਬਰੂਗੜ੍ਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ N C B ਵੱਲੋਂ। N C B ਨੇ ਇਹ ਮਾਮਲੇ ਹੁਣ ਆਪਣੇ ਹੱਥ ਦੇ ਵਿੱਚ ਲੈਣੇ ਸ਼ੁਰੂ ਕਰ ਦਿੱਤੇ ਨੇ, ਨੈਸ਼ਨਲ ਨਾਰਕੋਟਿਕ ਬਿਊਰੋ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਕਦੋਂ ਸ਼ਿਫਟ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਭਾਈ Amritpal Singh ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਕੀ ਬਿਆਨ ਆਉਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।